ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਮੇਰੇ ਨਾਲ ਨੇ ਸਰਦਾਰ Mahinga Singh ਜੀ। Mahinga Singh ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਵੀ। Thank you Rupinder Maan ji.
Mahinga Singh ji, ਪਿਛਲੇ ਚਾਰ ਕੁ ਦਿਨਾਂ ਤੋਂ ਇੱਕ ਪੋਸਟ ਆ ਰਹੀ ਹੈ ਜੀ ਫੇਸਬੁੱਕ ਤੇ, ਜਿਹਦੇ 'ਚ ਲਿਖਿਆ ਗਿਆ ਕਿ ਆਪਣੀ ਪੰਜਾ- punjabi ਕਮਿਊਨਿਟੀ ਦਾ ਲੱਖ ਤੋਂ ਡੇਢ ਲੱਖ ਡਾਲਰ ਬਾਹਰ ਜਾ ਰਿਹਾ ਜੀ। ਤੇ ਉਹ ਬਾਈ ਦਾ ਇਸ਼ਾਰਾ ਸੀਗਾ ਕਿ ਜਿੱਥੇ ਇੱਥੇ ਨਾ ਬੜੇ ਸਿੰਘ, ਤੁਹਾਨੂੰ ਵੀ ਪਤਾ ਹੀ ਹੈ ਜੀ, ਸਿੰਗਰ ਬਹੁਤ ਆ ਰਹੇ ਆ punjabi. ਵੀਕ ਦੇ ਵਿੱਚ ਦੋ ਦੋ ਸਿੰਗਰ ਐਡੀਲੇਡ ਦੇ ਵਿੱਚ ਆ ਰਹੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੈ ਸਿਟੀ ਵੀ ਬਹੁਤ ਛੋਟੀ ਹੈ, ਬਟ ਹਰ ਵੀਕ ਕਿਸੇ ਵੀਕ ਦੋ ਸਿੰਗਰ, ਕਿਸੇ ਵੀਕ ਇੱਕ ਸਿੰਗਰ ਆ ਰਿਹਾ ਜੀ। ਮੇਰਾ ਪੁੱਛਣ ਦਾ ਇਹ ਗੱਲ ਹੈ ਕਿ ਤੁਸੀਂ ਮੰਨਦੇ ਹੋ ਵਾਕਈ ਇੰਨੀ ਅਮਾਉਂਟ ਆਪਣੀ ਕਮਿਊਨਿਟੀ ਦੀ ਬਾਹਰ ਜਾ ਰਹੀ ਹੈ ਤੇ ਇਹ ਸਿੰਗਰਾਂ ਦੀ ਕੋਈ ਦੇਣ ਹੈਗੀ ਹੈ ਜੀ ਇੱਥੇ ਦੇ ਜਿਹੜੇ punjabi ਬੰਦੇ ਹੈਗੇ ਆ ਆਪਣਾ ਰਹਿ ਰਹੇ ਆ?
ਦੇਖੋ ਜੀ ਰੁਪਿੰਦਰ ਮਾਨ ਜੀ, ਪਹਿਲਾਂ ਤਾਂ ਤੁਹਾਡਾ ਜਿਹੜਾ ਇਹ ਵਿਸ਼ਾ ਹੈ ਨਾ, ਬੜਾ ਕਰੂਸ਼ਲ ਆ।
ਹਾਂਜੀ। ਹਾਂਜੀ।
ਆਪਾਂ ਸਮਾਜ 'ਚ ਨਿਕਲਣਾ ਤੇ ਮੈਨੂੰ ਲੱਗਦਾ ਸਮਾਜ ਨੇ ਆਪਣੇ ਇਸ ਵਿਸ਼ੇ ਤੇ ਗਲ ਪੈ ਜਾਣਾ।
ਬਿਲਕੁਲ।
ਪਰ ਗੱਲ ਇਹ ਹੈ ਵੀ ਜੇ ਗੱਲ ਨਹੀਂ ਕੀਤੀ ਜਾਊਗੀ ਤੇ ਉਹਦੇ ਤੇ ਚਰਚਾ ਕਿਵੇਂ ਹੋਏਗੀ?
ਬਿਲ ਚਰਚਾ ਕਿਵੇਂ ਹੋਊਗੀ ਜੀ? ਬਿਲਕੁਲ।
ਅਸੀਂ punjabi ਲੋਕ ਨਾ, ਸਾਡੇ ਬਾਰੇ ਇਹ ਬੜਾ ਫੇਮਸ ਆ, ਬੜਾ ਮਸ਼ਹੂਰ ਆ ਕਿ ਅਸੀਂ ਜਿਸ ਚੀਜ਼ ਦੇ ਪਿੱਛੇ ਪੈ ਜਾਂਦੇ ਆ ਨਾ, ਸਿਰਾ ਹੀ ਲਾ ਦਿੰਦੇ ਆ।
ਹਾਂਜੀ। ਹਾਂ।
ਤੁਹਾਨੂੰ ਯਾਦ ਹੋਣਾ ਪੰਜਾਬ ਦੇ ਵਿੱਚ ਜੇ ਕਿਤੇ ਆਲੂ ਬੀਜਣ ਦੀ ਗੱਲ ਸ਼ੁਰੂ ਹੋ ਜਾਂਦੀ ਨਾ, ਹਰ ਜ਼ਿਮੀਂਦਾਰ ਆਲੂ ਬੀਜਦਾ ਤੇ ਉਸ ਤੋਂ ਬਾਅਦ ਅਗਲੇ ਸਾਲ ਸੜਕਾਂ ਤੇ ਸੁੱਟੇ ਜਾਂਦੇ ਨੇ।
ਹਾਂਜੀ। ਬਿਲਕੁਲ ਜੀ।
ਜੇ ਅੰਗੂਰ ਬੀਜਣ ਤੇ ਲੱਗੇ ਸੀ ਤਾਂ ਸਾਰੇ ਅੰਗੂਰ ਹੀ ਬੀਜੀ ਗਏ, ਜੇ ਪਾਪੂਲਰ ਲਾਉਣ ਤੇ ਲੱਗੇ ਸੀ ਤਾਂ ਸਾਰੇ ਪਾਪੂਲਰ ਹੀ ਲਾਈ ਗਏ।
ਹਾਂ। ਬਿਲਕੁਲ ਜੀ, ਬਿਲਕੁਲ।
ਪੰਜਾਬੀਆਂ ਬਾਰੇ ਇਹ ਫੇਮਸ ਆ ਵੀ ਅਸੀਂ ਮਤਲਬ ਖੁੱਲ੍ਹ ਦਿਲੀ ਨਾਲ ਜਿਸ ਕੰਮ ਪਿੱਛੇ ਪੈ ਜਾਈਏ ਤੇ ਪੈ ਜਾਈਦਾ ਫਿਰ ਹੱਥ ਧੋ ਕੇ।
ਹਾਂ।
ਲੇਕਿਨ ਕਿਉਂਕਿ ਮੈਂ ਨਿੱਜੀ ਤੌਰ ਤੇ ਨਾ ਇਸ ਬਿਜ਼ਨਸ ਨਾਲ ਤਾਂ ਨਹੀਂ ਕਹੂੰਗਾ, ਲੇਕਿਨ ਇਸ ਫੀਲਡ ਨਾਲ ਕਿਤੇ ਨਾ ਕਿਤੇ ਜੁੜਿਆ।
ਹਾਂਜੀ।
ਜਿਵੇਂ ਤੁਸੀਂ ਜਾਣਦੇ ਹੋ, ਮੈਂ ਤਕਰੀਬਨ ਪਿਛਲੇ ਚਾਲੀ ਕੁ ਸਾਲ ਤੋਂ ਥੀਏਟਰ ਕਰਦਾ ਆ ਰਿਹਾ।
ਬਿਲਕੁਲ ਜੀ, ਬਿਲਕੁਲ।
ਬਹੁਤ ਸਾਰੇ ਸ਼ੋਅ ਆਰਗੇਨਾਈਜ਼ ਕੀਤੇ ਨੇ, ਲੇਕਿਨ ਥੀਏਟਰ ਦੇ ਪਲੇ ਆਰਗੇਨਾਈਜ਼ ਕੀਤੇ ਨੇ, ਨਫੇ ਨੁਕਸਾਨ ਵੀ ਹੋਏ ਨੇ।
ਹੋਏ ਨਹੀਂ।
ਇੱਥੇ ਖਾਸ ਤੌਰ ਤੇ ਆਸਟ੍ਰੇਲੀਆ ਦੇ ਵਿੱਚ ਥੀਏਟਰ ਕਰਨ ਤੋਂ ਬਾਅਦ ਮੈਂ ਰਕਮ ਤਾਂ ਹੁਣ ਕਿਸੇ ਨਾਲ ਕੀ ਡਿਸਕਸ ਕਰਨਾ, ਲੇਕਿਨ ਕਾਫੀ ਨੁਕਸਾਨ ਝੱਲਿਆ।
ਹਾਂਜੀ।
ਮੈਨੂੰ ਇਸ ਥੀਏਟਰ ਕਰਨ ਤੋਂ ਪਿੱਛੇ ਵੀ ਹਟਣਾ ਪਿਆ।
ਹਾਂਜੀ।
ਬਹੁਤ ਸਾਰੇ ਲੋਕਾਂ ਤੱਕ ਮੈਂ ਅਪਰੋਚ ਵੀ ਕੀਤੀ ਇਸ ਗੱਲ ਦੀ ਵੀ ਫਾਈਨੈਂਸ਼ਲੀ ਜਿਹੜੀ ਤੁਸੀਂ ਸਾਡੀ ਬਾਂਹ ਫੜੋ ਤਾਂ ਜੋ ਅਸੀਂ ਇਸ ਇੱਕ ਨਿਵੇਕਲੀ ਜਿਹੜੀ ਸਾਡੀ ਇਹ ਕਲਾ ਹੈ ਇਹਨੂੰ ਜਿੰਦਾ ਰੱਖਿਆ ਜਾਵੇ।
ਹਾਂਜੀ।
ਪਰ ਚਲੋ ਉਹ ਸਾਰੀਆਂ ਚੀਜ਼ਾਂ ਨੇ ਇੱਕ ਪਾਸੇ।
ਹਾਂ।
ਹੁਣ ਜਿੱਥੋਂ ਤੱਕ ਰਹੀ ਗੱਲ ਇਹਨਾਂ ਸਿੰਗਰਸ ਦੀ, ਦੋ ਤਿੰਨ ਪੱਖ ਨੇ ਜਿਨ੍ਹਾਂ ਬਾਰੇ ਜਿਹੜੇ ਤੁਸੀਂ ਇਹਨਾਂ ਬਾਰੇ ਆਰਗੇਨਾਈਜ਼ਰਸ ਨਾਲ ਗੱਲ ਕਰਦੇ ਹੋ ਨਾ, ਉਹ ਕਹਿੰਦੇ ਨੇ punjabi ਸੱਭਿਆਚਾਰ ਦੀ ਸੇਵਾ, punjabi ਬੋਲੀ ਦੀ ਸੇਵਾ।
ਹਾਂਜੀ।
ਹੁਣ ਕੁਐਸਚਨ ਇਹ ਖੜਾ ਹੁੰਦਾ ਹੈ ਵੀ ਇਹ ਜਿਹੜੇ ਸਿੰਗਰਸ ਆਉਂਦੇ ਨੇ, ਕੀ ਵਾਕਿਆ ਹੀ ਉਹ ਬੋਲੀ ਦੀ ਸੇਵਾ ਕਰ ਰਹੇ ਆ?
ਹਾਂਜੀ।
ਕੀ ਇਹਨਾਂ ਮੁਲਕਾਂ ਦੇ ਵਿੱਚ ਜਦੋਂ ਅਸੀਂ ਸਾਰਾ ਕੁਝ ਛੱਡ ਛਡਾ ਕੇ ਇੱਥੇ ਮਾਈਗ੍ਰੇਟ ਹੋ ਗਏ, ਉਹ ਸੇਵਾ ਦੀ ਲੋੜ ਹੈ?
ਹਾਂਜੀ।
ਫਿਰ ਉਸ ਤੋਂ ਬਾਅਦ ਕੁਐਸਚਨ ਖੜਾ ਹੁੰਦਾ ਹੈ ਵੀ ਕੀ ਉਹ ਸੱਭਿਆਚਾਰ ਦੀ ਸੇਵਾ ਕਰ ਰਹੇ ਨੇ?
ਹੂੰ।
ਇਹਨਾਂ ਮੁਲਕਾਂ ਦੇ ਵਿੱਚ ਜਦੋਂ ਅਸੀਂ ਆਪਦਾ ਕਲਚਰ ਛੱਡ ਕੇ ਇੱਕ ਦੂਸਰੇ ਕਲਚਰ ਨੂੰ ਅਡਾਪਟ ਕਰ ਰਹੇ ਹਾਂ ਜਾਂ ਸਾਡੇ ਬੱਚੇ ਅਡਾਪਟ ਕਰ ਰਹੇ ਨੇ, ਉੱਥੇ ਉਹ ਸੇਵਾ ਦੀ ਲੋੜ ਹੈ?
ਸਭ ਤੋਂ ਜਿਹੜਾ ਤੀਸਰਾ ਤਿੱਖਾ ਸਵਾਲ ਉਹ ਇਹ ਹੈ ਕਿ ਜਿਹੜਾ ਆਮ ਤੌਰ ਤੇ ਮੈਨੂੰ ਸੁਣਨ ਨੂੰ ਮਿਲਦਾ ਹੈ, ਕੈਮਰਾ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਕਿਉਂਕਿ ਤੁਸੀਂ ਬਿਜ਼ਨਸਮੈਨ ਹੋ, ਕਿ ਹਰ ਦੂਸਰੇ ਦਿਨ ਕੋਈ ਨਾ ਕੋਈ ਆਰਗੇਨਾਈਜ਼ਰ ਤੁਹਾਡੇ ਦੁਕਾਨ ਤੇ ਆ ਕੇ ਖੜ ਜਾਂਦਾ ਹੈ ਕਿ ਭਾਈ ਅਸੀਂ ਇਹ ਸ਼ੋਅ ਕਰ ਰਹੇ ਹਾਂ, ਸਾਨੂੰ ਸਪਾਂਸਰਸ਼ਿਪ ਦੀ ਲੋੜ ਹੈ, ਪੈਸੇ ਦੀ ਲੋੜ ਹੈ, ਕਿਉਂਕਿ ਪੈਸੇ ਬਿਨਾਂ ਤਾਂ ਗੱਡੀ ਚੱਲਣੀ ਨਹੀਂ।
ਹਾਂਜੀ। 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 ਬਿਲਕੁਲ।
ਉਹ ਬਿਜ਼ਨਸ ਜਿਹੜੇ ਇਹ ਸਪਾਂਸਰਸ਼ਿਪ ਦਿੰਦੇ ਨੇ, ਜਿਹੜੇ ਪੈਸੇ ਦਿੰਦੇ ਨੇ, ਉਹਨਾਂ ਨੂੰ ਇਹਨਾਂ ਸਿੰਗਰਾਂ ਦੀ ਕੀ ਦੇਣ ਹੈ?
ਬਿਲਕੁਲ ਜੀ, ਬਿਲਕੁਲ।
ਹੁਣ ਇਹ ਬੜੇ ਤਿੱਖੇ ਸਵਾਲ ਨੇ ਤੇ ਜੇ ਕੋਈ ਵੀ ਗੱਲ ਆਪਾਂ ਕਰਾਂਗੇ ਤੇ ਉਹਨਾਂ ਦੇ ਗੋਡੇ ਵੀ ਲੱਗੇਗੀ, ਗਿੱਟੇ ਵੀ ਵੱਜੇਗੀ।
ਹਾਂਜੀ। ਬਿਲਕੁਲ।
ਮੇਰੀ ਨਜ਼ਰ ਦੇ ਵਿੱਚ ਇਹ ਬੇਲੋੜਾ ਪੈਸਾ ਹੈ ਜਿਹੜਾ ਜ਼ਬਰਦਸਤੀ ਉਹਨਾਂ ਸਿੰਗਰਾਂ ਦੀਆਂ ਜੇਬਾਂ 'ਚ ਪਾਇਆ ਜਾ ਰਿਹਾ ਹੈ। ਜੇ ਵਾਕਿਆ ਹੀ ਮਦਦ ਕਰਨੀ ਹੈ, ਵਾਕਿਆ ਹੀ ਸਪਾਂਸਰਸ਼ਿਪ ਦੇ ਪੈਸੇ ਇਕੱਠੇ ਕਰਕੇ ਦੇਣੇ ਹੈ, ਤੇ ਉਹ ਟੈਲੈਂਟ ਜਿਹੜਾ ਸਾਡਾ ਆਪਦਾ ਹੈ, ਜਿਹੜਾ ਇਸ ਧਰਤੀ ਤੇ ਵਸਿਆ ਹੋਇਆ ਹੈ, ਮਾਈਗ੍ਰੈਂਟਸ ਨੇ, ਉਹਨਾਂ ਦੇ ਬੱਚੇ ਨੇ, ਉਹਨਾਂ ਤੇ ਪੈਸਾ ਲਾਇਆ ਜਾਵੇ, ਉਹਨਾਂ ਨੂੰ ਸ਼ਾਈਨ ਕੀਤਾ ਜਾਵੇ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਮੈਂ ਤੁਹਾਡੇ ਵਿੱਚ ਵੀ ਇੱਥੇ ਵੀਹ ਤੋਂ ਪੱਚੀ ਮੁੰਡੇ ਸਿੰਗਿੰਗ ਕਰਦੇ ਆ, ਵਿੱਚ ਕੁੜੀਆਂ ਵੀ ਕਰਦੀਆਂ।
ਜੀ।
ਤੇ ਜੇਕਰ ਕਿਸੇ ਨੇ ਮਿੱਤਰੋ ਆਰਗੇਨਾਈਜ਼ ਕਰਨਾ ਵੀ ਹੈਗਾ, ਇੱਥੇ ਮੇਲੇ ਆਰਗੇਨਾਈਜ਼ ਕਰੋ, ਉੱਥੇ ਆਪਣੇ ਲੋਕਲ ਜਿਹੜੇ ਸਿੰਗਰ ਹੈ ਉਹਨਾਂ ਨੂੰ ਮੌਕਾ ਦਿਓ ਤਾਂ ਕਿ ਦੋ ਪੈਸੇ ਉਹਨਾਂ ਦੇ ਬਣਨ। ਹੁਣ ਇੱਕ ਸਿੰਗਰ ਆਉਂਦਾ ਜੀ ਆਪਣੇ ਤੋਂ ਲੱਖ ਲੱਖ ਡਾਲਰ ਲੈ ਕੇ ਚਲਾ ਜਾਂਦਾ, ਠੀਕ ਹੈ ਜੀ, ਉਹੀ ਇੱਕ ਲੱਖ ਡਾਲਰ ਤੁਸੀਂ ਆਪਣੇ ਲੋਕਲ ਸਿੰਗਰਾਂ ਨੂੰ ਦਿਓ।
ਮੇਲਿਆਂ ਦਾ ਵੀ ਇਹੀ ਹਾਲ ਹੈ ਜੀ।
ਮੈਂ ਹਾਂਜੀ।
ਤੁਸੀਂ ਮਾਨ ਸਾਹਿਬ, ਤੁਸੀਂ ਇਕੱਲੇ ਸਿੰਗਰਸ ਦੀ ਪ੍ਰੋਗਰਾਮ ਦੀ ਗੱਲ ਨਾ ਕਰੋ, ਮੇਲਿਆਂ ਦਾ ਵੀ ਇਹੀ ਹਾਲ ਹੈ।
ਹਾਂਜੀ।
ਜਿੰਨੇ ਪ੍ਰੋਗਰਾਮ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਦੇਖ ਰਿਹਾ, ਮੇਲਿਆਂ ਨੇ ਵੀ ਆਪਦੀ ਨੁਹਾਰ ਬਦਲ ਲਈ ਹੈ ਵੀ ਲੋਕਲ ਜਿਹੜੇ ਇੱਥੇ ਸਾਡੇ ਟੈਲੈਂਟ ਹੈਗਾ, ਚਾਹੇ ਉਹ ਡਾਂਸਿਸ ਦੇ ਰੂਪ ਦੇ ਵਿੱਚ ਹੈਗਾ, ਚਾਹੇ ਉਹ ਸਿੰਗਿੰਗ ਦੇ ਰੂਪ ਦੇ ਵਿੱਚ ਹੈਗਾ, ਉਹਨਾਂ ਨੂੰ ਇੱਕ ਅੱਧਾ ਗੀਤ ਦੇ ਕੇ ਸਮਝਦੇ ਅਸੀਂ ਤਾਂ ਜੀ ਆਪਦਾ ਭਾਰ ਲਾਹ ਦਿੱਤਾ।
ਹਾਂ। ਭਾਰ ਲਾਤਾ, ਬਿਲਕੁਲ।
ਉਹ ਬਾਹਰੋਂ ਪੰਜਾਬ ਤੋਂ ਸਿੰਗਰ ਬੁਲਾ ਲੈਂਦੇ ਨੇ, ਮੇਲ ਫੀਮੇਲ ਜਾਂ ਡਾਂਸ ਕਰਨ ਵਾਲਾ ਗਰੁੱਪ ਜਿਹਾ ਹੈਗਾ, ਉਹਨਾਂ ਨੂੰ ਬੁਲਾ ਲੈਂਦੇ ਨੇ, ਲੱਖਾਂ ਡਾਲਰ ਉਹਨਾਂ ਤੇ ਸੁੱਟ ਦਿੱਤੇ ਜਾਂਦੇ ਨੇ।
ਹੂੰ। ਬਿਲਕੁਲ।
ਗੱਲ ਇੱਥੇ ਨਹੀਂ ਖਤਮ ਹੁੰਦੀ। ਮੈਂ ਤੁਹਾਨੂੰ ਉਹਦਾ ਨਿੱਜੀ ਤਜਰਬਾ ਦੱਸਦਾ ਇਸ ਮਾਮਲੇ ਦੇ ਵਿੱਚ। ਆ ਪਿੱਛੇ ਜੇ ਬਹੁਤ ਵੱਡਾ ਇਵੈਂਟ ਸਿੱਖ ਗੇਮਸ ਹੋ ਗਈਆਂ ਹਟੀਆਂ, ਗੇਮਸ ਕਾਮਯਾਬੀ ਨਾਲ ਸੰਪੰਨ ਹੋ ਗਈਆਂ, ਬਹੁਤ ਇਕੱਠ ਹੋਇਆ, ਤਕਰੀਬਨ ਦੋ ਢਾਈ ਲੱਖ ਦਰਸ਼ਕ ਉੱਥੇ ਪਹੁੰਚੇ ਪੰਜਾਬੀ ਭਾਈਚਾਰੇ ਦੇ, ਸਾਰੇ ਆਸਟ੍ਰੇਲੀਆ ਵਾਈਡ, ਬਾਹਰਲੇ ਮੁਲਕਾਂ ਤੋਂ ਵੀ ਲੋਕ ਆਏ।
ਬਿਲਕੁਲ ਜੀ। ਬਹੁਤ ਵਧੀਆ, ਬਹੁਤ, ਹਾਂਜੀ। ਬਿਲਕੁਲ। ਹਾਂਜੀ। ਬਾਹਰ, ਬਿਲਕੁਲ ਜੀ।
ਉਹ ਉਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਨਾ ਮੈਂ ਇੱਕ ਪ੍ਰਬੰਧਕਾਂ ਨੂੰ ਈਮੇਲ ਲਿਖੀ, ਮੈਨੂੰ ਜਿਹਦਾ ਅੱਜ ਤੱਕ ਨਹੀਂ ਜਵਾਬ ਆਇਆ।
ਹਾਂ ਹਾਂ।
ਤੇ ਉਹ ਜੇ ਪ੍ਰਬੰਧਕ ਮੇਰੀ ਇਹ ਗੱਲ ਸੁਣ ਰਹੇ ਨੇ ਤੇ ਵੀ ਪਲੀਜ਼ ਉਹਦਾ ਜਵਾਬ ਤਾਂ ਦਿਓ।
ਹੂੰ।
ਤੁਹਾਡੇ ਕੋਲੇ ਜੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਮਾੜਾ ਛੋਟਾ ਮੋਟਾ ਕੋਈ ਚੰਗਾ ਮਾੜਾ ਕੋਈ ਵੀ ਆਰਗੂਮੈਂਟ ਹੈ, ਉਹਦਾ ਜਵਾਬ ਤਾਂ ਦਿਓ। ਮੇਰਾ ਸਵਾਲ ਇਹ ਸੀ ਕਿ ਅਜਿਹਾ ਕੋਈ ਵੀ ਮੇਲਾ ਸੰਪੰਨ ਨਹੀਂ ਹੋਇਆ ਜਿੱਥੇ ਜਿਹੜੇ ਆ ਖਿਡਾਰੀ ਬਾਹਰੋਂ ਬੁਲਾਏ ਜਾਂਦੇ ਨੇ ਉਹਨਾਂ ਦਾ ਰੌਲਾ ਨਾ ਪਿਆ ਹੋਵੇ ਜਾਂ ਉਹਨਾਂ ਨੇ ਝਗੜਾ ਨਾ ਕੀਤਾ ਹੋਵੇ, ਉਹ ਕਿਸੇ ਵੀ ਵਿਸ਼ੇ ਨੂੰ ਲੈ ਕੇ ਹੈ, ਉਹਨਾਂ ਦੇ ਗਲਤ ਐਂਟਰੀ ਕਰਕੇ, ਉਹਨਾਂ ਦੀ ਗਲਤ ਉਮਰ ਕਰਕੇ ਜਾਂ ਕੋਈ ਵੀ ਇਸ਼ੂ ਕਰਕੇ ਕਲੇਸ਼ ਉਹਨਾਂ ਨੇ ਖੜਾ ਕੀਤਾ।
ਹਾਂਜੀ। ਬਿਲਕੁਲ। ਕੁਛ, ਬਿਲਕੁਲ।
ਸਾਡੇ ਜਿਹੜੇ ਦਰਸ਼ਕ ਸੀ ਉੱਥੇ ਬੈਠੇ, ਉਹਨਾਂ ਨੂੰ ਮੂੰਹ ਵੱਲ ਝਾਕ ਰਹੇ ਨੇ, ਧੁੱਪ ਵਿੱਚ ਸੜ ਰਹੇ ਨੇ, ਠੰਡ ਵਿੱਚ ਠਰ ਰਹੇ ਨੇ, ਉਹ ਆਪਦਾ ਕਲੇਸ਼,
ਬਿਲਕੁਲ। ਇੱਕ ਤਕਰੀਬਨ ਇੱਕ ਤੋਂ ਡੇਢ ਘੰਟਾ ਲੱਗ ਗਿਆ ਜੀ ਮੈਚ ਸ਼ੁਰੂ ਹੋਣ ਨੂੰ ਕਬੱਡੀ ਦਾ।
ਹਾਂ, ਕਲੇਸ਼ ਕਲੇਸ਼ ਪਾ ਕੇ ਖੜੇ ਖੜੇ ਕੀਤੇ ਹੁੰਦੇ ਨੇ।
ਕਲੇਸ਼, ਹਾਂਜੀ ਹਾਂਜੀ।
ਦੂਜੇ ਪਾਸੇ ਉਹ ਜਿਹੜਾ ਸਾਡਾ ਇੱਥੋਂ ਦਾ ਟੈਲੈਂਟ, ਸਾਡੇ ਬੱਚੇ ਨੇ ਅਲੱਗ-ਅਲੱਗ ਗੇਮਾਂ ਦੇ ਵਿੱਚ ਜਿਹੜੇ ਹਿੱਸੇ ਲੈ ਰਹੇ ਨੇ, ਉਹ ਵਿਚਾਰੇ ਉਹ ਦਰਸ਼ਕਾਂ ਤੋਂ ਬੈਠੇ ਨੇ, ਉਹਨਾਂ ਨੂੰ ਤਾੜੀ ਮਾਰਨ ਵਾਲਾ ਨਹੀਂ ਕੋਈ ਹੈਗਾ।
ਹਾਂ। ਹੂੰ।
ਉਹ ਖਾਲੀ ਵਿਚਾਰੇ ਮੈਚ ਮੈਚ ਖੇਡ ਕੇ ਆਪਦਾ ਆਪੇ ਤਾੜੀਆਂ ਮਾਰ ਕੇ ਉੱਥੇ ਆ ਗਏ। ਲੇਕਿਨ ਇਹਨਾਂ ਖਿਡਾਰੀਆਂ ਦੇ ਉੱਤੇ ਸਾਡੇ ਜਿਹੜੇ ਬਿਜ਼ਨਸਮੈਨ ਨੇ ਇੱਥੇ, ਮੈਂ ਹਜ਼ਾਰਾਂ ਦੀ ਗਿਣਤੀ ਵਿੱਚ ਡਾਲਰ ਸੁੱਟਦੇ ਦੇਖੇ।
ਹਾਂ।
ਇਹ ਸਵਾਏ ਬੇਵਕੂਫੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਤੁਸੀਂ ਜੇ ਪੈਸਾ ਖਰਚਣਾ ਹੀ ਚਾਹੁੰਦੇ ਹੋ, ਉਹ ਬਿਜ਼ਨਸਮੈਨ ਜਿਹੜੇ ਨੇ ਜਿਨ੍ਹਾਂ ਕੋਲੇ ਲੱਗਦਾ ਵੀ ਅਸੀਂ ਜੇਬ ਵਿੱਚੋਂ ਹੌਲਾ ਕਰ ਸਕਦੇ ਹਾਂ ਪੈਸਾ, ਤੇ ਉਹ ਆਪਣੇ ਟੈਲੈਂਟ ਤੇ ਲਾਓ।
ਨਹੀਂ, ਇੱਥੇ ਮੈਂ ਦੱਸਣਾ ਚਾਹੁੰਦਾ ਜੀ, ਦਿਲ ਨਾਲ ਤਾਂ ਕੋਈ ਨਹੀਂ ਦਿੰਦਾ, ਠੀਕ ਹੈ ਜੀ, ਮੈਂ ਤੁਹਾਨੂੰ ਗਰੰਟੀ ਹੈ। ਅਤੇ ਇਹਦੇ ਨਾਲ ਆਪਣੇ ਬਿਜ਼ਨਸ ਨੂੰ ਵੀ ਕੋਈ ਜ਼ਿਆਦਾ, ਜਿੱਦਾਂ ਸਿੰਗਰ ਆ ਗਏ, ਠੀਕ ਹੈ, ਜ਼ਬਰਦਸਤੀ ਜੇਬਾਂ 'ਚੋਂ ਕੱਢੇ ਜਾਂਦੇ ਆ ਜੀ, ਪਰ ਦਿਲ ਨਾਲ ਕੋਈ ਜੇਕਰ ਤੁਹਾਨੂੰ ਕੋਈ ਕਵੇ ਲੈ ਆਓ ਜੀ ਪੰਜ ਹਜ਼ਾਰ, ਤੁਸੀਂ ਦਿਲ ਨਾਲ ਦੋਗੇ ਜੀ?
ਮੈਂ ਮੈਂ ਕਹਿੰਦਾ ਮਾਨ ਸਾਹਿਬ, ਤੁਸੀਂ ਦੇਖੋ ਦਿਲ ਦੀ ਗੱਲ ਕਰਦੇ ਹੋ, ਬੜੀ ਤਕਲੀਫ ਹੁੰਦੀ ਹੈ ਕਿ ਹਰ ਮਹੀਨੇ, ਕਿਉਂਕਿ ਸਾਡੀ ਕਮਿਊਨਿਟੀ ਆਸਟ੍ਰੇਲੀਆ ਵਾਈਡ ਬਹੁਤ ਵੱਧ ਗਈ ਹੈ, ਹਰ ਮਹੀਨੇ ਕਈ ਸਮਟਾਈਮਸ ਮਹੀਨੇ 'ਚ ਦੋ ਦੋ ਵਾਰੀ ਵੀ ਕੁਝ ਇਸ ਤਰ੍ਹਾਂ ਦੀਆਂ ਮਿਸ ਹੈਪਨਿੰਗਸ ਹੋ ਜਾਂਦੀਆਂ ਨੇ, ਪਰਿਵਾਰ ਨੂੰ ਫਾਈਨੈਂਸ਼ੀਅਲ ਲੋੜ ਹੈ।
ਹਾਂਜੀ,
ਇੱਥੇ ਹਰ ਪਰਿਵਾਰ ਅੱਸੀ ਨੱਬੇ ਪਰਸੈਂਟ ਨੱਬੇ ਪਰਸੈਂਟ ਜਿਹੜੇ ਲੋਕ ਨੇ ਉਹ ਹੈਂਡ ਟੂ ਮਾਊਥ ਨੇ, ਜੋ ਵੀਕ 'ਚ ਕਮਾਉਂਦੇ ਨੇ ਉਹ ਖਰਚ ਦਿੰਦੇ ਨੇ ਕਿਸ਼ਤਾਂ ਕੁਸ਼ਤਾਂ ਦੇ ਵਿੱਚ।
ਹਾਂ, ਖਰਚ, ਬਿਲਕੁਲ ਜੀ, ਬਿਲਕੁਲ,
ਉਹਨਾਂ ਪਰਿਵਾਰਾਂ ਨੂੰ ਫਾਈਨੈਂਸ਼ੀਅਲ ਲੋੜ ਹੈ, ਉਹਨਾਂ ਦੀ ਸੋਸ਼ਲ ਮੀਡੀਆ ਤੇ ਪੋਸਟਾਂ ਆ ਜਾਂਦੀਆਂ ਨੇ ਵੀ ਫਾਈਨੈਂਸ਼ੀਅਲ ਲੋੜ ਹੈ, ਕੋਈ ਪੰਜਾਹ ਡਾਲਰ ਦੇ ਰਿਹਾ, ਕੋਈ ਸੌ ਡਾਲਰ ਦੇ ਰਿਹਾ।
ਹਾਂ।
ਦੂਜੇ ਪਾਸੇ ਇਹਨਾਂ ਜਿਹੜੇ ਸਿੰਗਰਾਂ ਦੀਆਂ ਜੇਬਾਂ ਦੇ ਵਿੱਚ ਜਾਂ ਇਹਨਾਂ ਖਿਡਾਰੀਆਂ ਨੂੰ ਬਾਹਰੋਂ ਬੁਲਾ ਬੁਲਾ ਕੇ ਸਿਰਫ ਜਿਨ੍ਹਾਂ ਦਾ ਕੋਈ ਕੰਟਰੀਬਿਊਸ਼ਨ ਨਹੀਂ ਸਾਡੀ ਸੁਸਾਇਟੀ ਨੂੰ ਇੱਥੇ ਕਿਸੇ ਵੀ ਤਰ੍ਹਾਂ ਦੀ, ਨਾ ਤਾਂ ਬੋਲੀ ਦੇ ਪੱਖੋਂ ਤੇ ਨਾ ਵੀ ਸੱਭਿਆਚਾਰ ਦੇ ਪੱਖੋਂ।
ਹੂੰ ਤੁਸੀਂ ਇਹ ਦੇਖ ਲਓ ਜੀ, ਕੋਈ ਸਿੰਗਰ ਨੇ ਮੈਨੂੰ ਨਹੀਂ ਲੱਗਦਾ ਇੱਥੇ ਆ ਕੇ ਕਿਸੇ ਨੇ ਐਲਾਨ ਕੀਤਾ ਹੋਵੇ ਵੀ ਲਓ ਜੀ ਐਡੀਲੇਡ ਵਾਲਿਓ, ਤੁਸੀਂ ਮੈਨੂੰ ਅੱਜ ਪੰਜਾਹ ਹਜ਼ਾਰ ਡਾਲਰ ਦਿੱਤਾ, ਇਹਦੇ 'ਚੋਂ ਸਟੂਡੈਂਟ ਨੂੰ ਜਿਹਨੂੰ ਕਿਸੇ ਨੂੰ ਕੈਂਸਰ ਹੈ ਜਾਂ ਜੇ ਕਿਸੇ ਦੀ ਮਤਲਬ ਇੱਥੇ ਹੁਣ ਮਤਲਬ ਕਿਸੇ ਨਿੱਜੀ ਲੋੜਾਂ ਹੈ, ਜਿਹੜੇ ਸਟੂਡੈਂਟ ਹੈ ਵਿਚਾਰੇ ਜਿਨ੍ਹਾਂ ਕੋਲ ਜੋਬਾਂ ਨਹੀਂ, ਖਾਣ ਨੂੰ ਪੈਸਾ ਨਹੀਂ, ਜਾਂ ਉਹਨਾਂ ਨੇ ਕਿਤੇ ਐਲਾਨ ਕੀਤਾ ਹੋਵੇ, ਕਿਸੇ ਨੇ ਐਲਾਨ ਨਹੀਂ ਕੀਤਾ ਜੀ। ਬਾ ਉਹ ਆਉਂਦੇ ਹੈ, ਦੋ ਚਾਰ ਪੱਟਾਂ ਦੇ ਹੱਥ ਮਾਰ ਕੇ ਬਾ ਇੱਦਾਂ ਕਰਕੇ ਚਲੇ ਜਾਂਦੇ ਹੈ ਅਤੇ ਉਹ ਤੋਂ ਬਾਅਦ ਆਪਣਾ ਉਹਨਾਂ ਦੀ ਜੇਬ 'ਚ ਤਾਂ ਆਪਣਾ ਪੰਜਾਹ ਸੱਠ ਹਜ਼ਾਰ ਆ ਜਾਂਦਾ ਜੀ। ਇਕੱਲੇ ਐਡੀਲੇਡ ਦੀ ਗੱਲ ਕਰ ਰਹੇ, ਕੋਈ ਇੱਕ ਵੀ ਸਿੰਗਰ ਆਉਂਦਾ ਨਾ, ਹਾਂਜੀ, ਪੂਰੇ ਆਸਟ੍ਰੇਲੀਆ 'ਚੋਂ ਤਿੰਨ ਚਾਰ ਕਰੋੜ ਕਮਾ ਕੇ ਜਾਂਦਾ ਜੀ ਇੱਕ ਸਿੰਗਰ, ਠੀਕ ਹੈ ਜੀ।
ਚਲੋ ਆਸਟ੍ਰੇਲੀਆ ਵਾਈਡ ਜੇ ਗੱਲ ਕਰੀਏ ਤਾਂ
ਕੀ ਗੱਲ ਜੀ, ਕਮਾਲ ਦੀ ਗੱਲ। ਤਾਂ ਮੈਂ ਇਹ ਪੁੱਛਣਾ ਚਾਹੁੰਦਾ ਜਿਹੜੇ ਆਪਣੇ ਵੀਰ ਭਰਾ ਜਿਹੜੇ ਔਰਗਨਾਈਜ਼ਰ ਵੀ ਹੈਗੇ ਆ, ਯਾਰ ਔਰਗਨਾਈਜ਼ ਕਰੋ, ਤੁਸੀਂ ਪ੍ਰਮੋਟ ਕਰਨਾ ਆਪਣੇ ਲੋਕਲ ਸਿੰਗਰਾਂ ਨੂੰ ਕਰੋ, ਇਹਨਾਂ ਨੂੰ ਤਾਂ ਅਸੀਂ YouTube ਤੋਂ ਵੀ ਸੁਣ ਸਕਦੇ ਹਾਂ। ਹਾਂ, YouTube 'ਤੇ ਇਸ ਟਾਈਮ ਸਭ ਕੁਝ ਪਿਆ ਜੀ, ਆਪਾਂ ਕਿਸੇ ਨੂੰ ਵੀ ਚੱਕੋ, ਕਿਸੇ ਵੀ ਸਿੰਗਰ ਨੂੰ।
ਉਹ ਵੀ ਤੁਸੀਂ ਦੇਖੋ, ਜੇ ਜਦੋਂ ਗੱਲ ਕਰਦੇ ਆ ਨਾ ਮਾਨ ਸਾਹਿਬ ਵੀ ਇਹ ਸਿੰਗਰਸ ਦੇ, ਜਾਂ ਮੈਂ punjabi 'ਚ ਇੱਕ ਸ਼ਬਦ ਵਰਤਿਆ ਜਾਂਦਾ ਵੀ ਅਖਾੜੇ ਲਾਉਣੇ, ਇਹਨਾਂ ਦੇ ਅਖਾੜੇ ਇਹ ਕਿਉਂ ਸੀ ਪ੍ਰਚਲਿਤ ਪੰਜਾਬ ਦੇ ਵਿੱਚ?
ਹਾਂਜੀ, ਅਖਾੜੇ ਲਾਣੇ
ਕਿਉਂਕਿ ਉਦੋਂ ਮਤਲਬ ਐਂਟਰਟੇਨਮੈਂਟ ਦਾ ਹੋਰ ਕੋਈ ਸਾਧਨ ਨਹੀਂ ਸੀ, ਇਹਨਾਂ ਨੂੰ ਬੁਲਾਇਆ ਜਾਂਦਾ ਸੀ ਤੇ ਲੋਕੀ ਐਂਟਰਟੇਨ ਕਰਦੇ ਸੀ ਆਪਣੇ ਆਪ ਨੂੰ।
ਕੋਈ ਸਾਧਨ ਨਹੀਂ ਸੀਗਾ। ਹਾਂ ਹਾਂ ਹਾਂ
ਪਰ ਹੁਣ ਅੱਜ ਦੀ ਤਰੀਕ ਦੇ ਵਿੱਚ ਇਹਨਾਂ ਦੀਆਂ ਰਿਕਾਰਡਡ ਆਵਾਜ਼ਾਂ ਥਾਂ ਥਾਂ ਤੇ ਪਈਆਂ ਨੇ।
ਹਾਂ, ਬਿਲਕੁਲ ਜੀ, ਬਿਲਕੁਲ,
ਹੁਣ ਮੀਟ ਐਂਡ ਗਰੀਟ ਪ੍ਰੋਗਰਾਮ ਦੇ ਨਾਂ ਦੇ ਉੱਤੇ ਤੇ ਇਸ ਤੋਂ ਇਲਾਵਾ ਉਹਨਾਂ ਦੀ ਸਿੰਗਿੰਗ ਦੇ ਨਾਂ ਦੇ ਉੱਤੇ ਜਿਹੜੇ ਸਪਾਂਸਰਾਂ ਕੋਲੋਂ ਪੈਸੇ ਇਕੱਠੇ ਕਰ ਕਰਕੇ, ਮਤਲਬ ਮੈਂ ਮੈਨੂੰ ਨਾ ਮੈਂ ਇੱਕ ਨਾਟਕ ਦੇ ਵਿੱਚ ਇਹ ਡਾਇਲਾਗ ਲਿਖਿਆ ਸੀ, ਮੈਂ ਬੋਲਿਆ ਸੀ ਸਟੇਜ ਤੇ, ਮੇਰਾ ਬਹੁਤ ਕ੍ਰਿਟਿਸਿਜ਼ਮ ਹੋਇਆ, ਪਰ ਅੱਜ ਮੈਂ ਫਿਰ ਰਿਪੀਟ ਕਰੂੰਗਾ, ਕ੍ਰਿਟਿਸਿਜ਼ਮ ਹੁੰਦਾ ਤਾਂ ਹੋਈ ਜਾਵੇ, ਜੇ ਕੋਈ ਇੱਕ ਬੰਦਾ ਵੀ ਸਿੱਧੇ ਰਾਹ ਤੇ ਪੈ ਗਏ ਤਾਂ ਮੈਨੂੰ ਲੱਗਦਾ ਵੀ ਮੇਰੀ ਪ੍ਰਾਪਤੀ ਹੋ ਜਾਏਗੀ।
ਹਾਂ, ਹਾਂਜੀ, ਬਿਲਕੁਲ,
ਮੈਨੂੰ ਉਹਦੇ ਡਾਇਲਾਗ ਇਹ ਸੀ ਕਿ ਸ਼ਰਾਬੀ ਕਰੈਕਟਰ ਇੱਕ ਬੋਲ ਰਿਹਾ ਕਿ ਸਲਿਓ ਸਪਾਂਸਰਾਂ ਕੋਲੋਂ ਪੈਸੇ ਇਕੱਠੇ ਕਰ ਕਰਕੇ ਕੁਛ ਦਾਰੂ ਆਪ ਪੀਂਦੇ ਹੋ ਅੰਗਰੇਜ਼ੀ ਤੇ ਕੁਛ ਦੂਜਿਆਂ ਨੂੰ ਪਿਆ ਦਿੰਦੇ ਹੋ ਤੇ ਕਹਿੰਦੇ ਹੋ ਕਿ ਸੱਭਿਆਚਾਰ ਦੀ ਸੇਵਾ ਕਰ ਰਹੇ ਆ।
ਹਾਏ ਹਾਏ। ਹਾਂ। ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ।
ਇਹ ਇੱਕ ਇੱਕ ਅਦਾਕਾਰ ਵੱਲੋਂ ਇੱਕ ਨਾਟਕ ਕਿਹਾ ਗਿਆ ਸੀ, ਪਰ ਕਿਸੇ ਨਾ ਕਿਸੇ ਦੇ ਗਿੱਟਿਆਂ ਤੇ ਮਾਰੀ ਗਈ ਸੀ ਗੱਲ ਇਹ, ਤੇ ਇਹ ਆਮ ਹੋ ਰਿਹਾ।
ਮਾਰੀ ਗਈ ਸੀ। ਹੂੰ
ਸਾਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ।
ਹੂੰ
ਮੈਂ ਨਹੀਂ ਕਹਿੰਦਾ ਵੀ ਕੋਈ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ, ਪਰ once in a year, once in a like ਛੇ ਮਹੀਨਿਆਂ ਚ ਇੱਕ ਹੋ ਜੇ।
ਹਾਂ, ਈਅਰ, ਬਿਲਕੁਲ। ਹਾਂ,
ਤੁਸੀਂ ਹਰ ਹਫਤੇ ਇੱਕ ਇੱਕ ਦੋ ਦੋ ਸਿੰਗਰ ਤੇ ਸਿੰਗਰ ਚੜਿਆ ਆ ਰਿਹਾ, ਤੁਸੀਂ ਉਹਨਾਂ ਨੂੰ ਲੱਖਾਂ ਡਾਲਰ ਇਕੱਠੇ ਕਰਕੇ ਦੇ ਰਹੇ ਹੋ, ਮਿਹਨਤ ਦੀਆਂ ਕਮਾਈਆਂ ਨੇ।
ਬਿਲਕੁਲ।
ਫਿਰ ਤਿੰਨ ਤਿੰਨ ਸੌ ਚਾਰ ਚਾਰ ਸੌ ਡਾਲਰ ਤੁਸੀਂ ਟਿਕਟਾਂ ਦੇ ਰੇਟ ਰੱਖੇ ਹੋਏ ਨੇ। ਫਾਈਨਾਂਸਰ ਜਿਹਦੇ ਕੋਲ ਦੋ ਹਜ਼ਾਰ ਕੋਈ ਡਾਲਰ ਵਿਚਾਰਾ ਦਿੰਦਾ, ਉਹ ਵੀਹ ਟਿਕਟਾਂ ਲੈ ਜਾਂਦਾ। ਉਸ ਤੋਂ ਬਾਅਦ ਉਹ ਕੁਰਸੀਆਂ ਵੀ ਮੈਂ ਆਮ ਤੌਰ ਤੇ ਦੇਖਿਆ ਵੀ ਫਰੰਟ ਵਾਲੀਆਂ ਖਾਲੀ ਪਈਆਂ ਹੁੰਦੀਆਂ ਨੇ, ਵੀ ਕਿਉਂਕਿ ਉਹ ਕਿਸੇ ਨੂੰ ਨਾ ਕਿਸੇ ਦੋਸਤਾਂ ਮਿੱਤਰਾਂ ਨੂੰ ਓਬਲਾਈਜ਼ ਕਰ ਰਿਹਾ ਹੁੰਦਾ। ਮੈਂ
ਤੀਆਂ ਦੇ ਮੇਲਿਆਂ ਦੇ ਨਾਂ ਤੇ ਜੀ ਤੁਸੀਂ ਇਹ ਦੇਖ ਲਓ, ਇਕੱਲੇ ਐਡੀਲੇਡ ਦੇ ਵਿੱਚ ਨਾ ਨਾ ਕਰਦੇ ਸੀ, ਤੀਆਂ ਦਾ ਮੇਲਾ ਆਰਗੇਨਾਈਜ਼ ਕਰਨ ਦੇ ਨਾਂ ਤੇ ਹੀ ਸੱਤ ਅੱਠ ਪ੍ਰੋਗਰਾਮ ਹੋ ਚੁੱਕੇ ਜੀ ਐਡੀਲੇਡ ਦੇ ਵਿੱਚ, ਤੇ ਹਰ ਉਹਦੇ ਵਿੱਚ ਨਾਂ ਤੇ ਨਵਾਂ ਸਿੰਗਰ ਆਉਂਦਾ ਜੀ, ਤੇ ਉਹ ਆਉਂਦਾ, ਜੇਬਾਂ ਭਰਦਾ ਤੇ ਚਲਾ ਜਾਂਦਾ ਜੀ।
ਇੱਥੇ ਚਲੋ ਐਡੀਲੇਡ ਛੋਟਾ ਸ਼ਹਿਰ ਆ, ਸਾਊਥ ਆਸਟ੍ਰੇਲੀਆ ਦੀ ਪਾਪੂਲੇਸ਼ਨ ਘੱਟ ਆ। ਮੈਲਬਨ ਦੇ ਵਿੱਚ ਵੀ ਪਿਛਲੇ ਹਫਤੇ ਕਿਸੇ ਨੇ ਡਿਸਕਸ ਕੀਤਾ ਹੋਇਆ ਸੀ ਸੋਸ਼ਲ ਮੀਡੀਆ ਤੇ, ਤਕਰੀਬਨ ਪੰਜਾਹ ਤੋਂ ਵੱਧ ਤੀਆਂ ਦੇ ਮੇਲੇ ਹੋ ਰਹੇ ਨੇ, ਹਰ ਸਬਰਬ ਦੇ ਵਿੱਚ ਕੋਈ ਨਾ ਕੋਈ ਮੇਲਾ ਹੋ ਰਿਹਾ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਉਹ ਬਈ ਪ੍ਰੋਗਰਾਮ ਕਰਨੀ ਕੋਈ ਮਾੜੀ ਗੱਲ ਨਹੀਂ ਹੈ ਸੱਭਿਆਚਾਰਕ, ਪਰ ਇਹਦੀ ਸਾਡੀ ਸੁਸਾਇਟੀ ਨੂੰ ਕੀ ਦੇਣਾ ਹੈ?
ਹਾਂ, ਕੀ ਦੇਣਾ।
ਸਭ ਤੋਂ ਵੱਡਾ ਕੁਐਸਚਨ ਹੈ ਕਿ ਮੈਂ ਟੈਕਨੀਕਲ ਗੱਲ ਕਰਨਾ ਚਾਹੂੰਗਾ, ਦਰਸ਼ਕਾਂ ਨਾਲ ਵੀ ਸਾਂਝੀ ਕਰਨਾ ਚਾਹੂੰਗਾ ਵੀ ਜਿਹੜੇ ਬੱਚੇ ਇੱਥੇ ਪੈਦਾ ਹੋਏ ਨੇ, ਜਿਹੜੇ ਇੱਥੇ ਪਲ ਵਧ ਰਹੇ ਨੇ, ਉਹਨਾਂ ਦਾ ਕਲਚਰ, ਉਹਨਾਂ ਦਾ ਸੱਭਿਆਚਾਰ ਇਹ ਮੁਲਕ ਹੈ।
ਹਾਂ, ਹੂੰ, ਬਿਲਕੁਲ ਜੀ।
ਅਸੀਂ ਜ਼ਬਰਦਸਤੀ ਉਹਨਾਂ ਨੂੰ ਬੋਦਿਆਂ ਤੋਂ ਫੜ ਕੇ ਅਸੀਂ ਉਸ ਮਿੱਟੀ ਦੇ ਨਾਲ ਜੋੜਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ ਜਿਸ ਮਿੱਟੀ 'ਚੋਂ ਪੈਦਾ ਹੀ ਨਹੀਂ ਹੋਏ, ਜਿੱਥੇ ਕਿ ਮੈਨੂੰ ਲੱਗਦਾ ਵੀ ਅਸੀਂ ਬੱਚਿਆਂ ਨੂੰ ਡਾਇਲਮਾ ਦੇ ਵਿੱਚ ਰੱਖ ਰਹੇ ਹਾਂ।
ਹੂੰ ਹੂੰ
ਤੇ ਉਹ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ, ਇੰਟਰਟੇਨਮੈਂਟ ਦੇ ਪ੍ਰੋਗਰਾਮ, ਉੱਥੇ ਉਹ ਬੱਚੇ ਨਹੀਂ ਜਾਏ ਗਏ ਹੁੰਦੇ।
ਬਿਲਕੁਲ। ਹੂੰ
ਅਸੀਂ ਆਪਣੇ ਇੰਟਰਟੇਨਮੈਂਟ ਵਾਸਤੇ ਆਪਣੇ ਹੀ ਭਰਾਵਾਂ ਦੀਆਂ ਜੇਬਾਂ 'ਚੋਂ ਪੈਸੇ ਕੱਢ ਕੱਢ ਕੇ, ਆਪਣੇ ਹੀ ਬਿਜ਼ਨਸਮੈਨਾਂ ਨੂੰ ਤੰਗ ਕਰ ਕਰਕੇ ਉਹਨਾਂ ਸਿੰਗਰਾਂ ਦੀ ਜੇਬਾਂ 'ਚ ਪਾ ਦਿੰਦੇ ਆ।
ਹੂੰ
ਇਹ ਕਿੱਥੋਂ ਦੀ ਸਿਆਣਪ ਹੈ?
ਬਿਲਕੁਲ। ਨਹੀਂ, ਇਹ ਬਿਲਕੁਲ ਨਹੀਂ।
ਇਹਦੇ ਨਾਲੋਂ ਬੈਟਰ ਇਹ ਹੈ ਵੀ ਤੁਹਾਡਾ ਆਪਦਾ ਜਿਹੜਾ ਲੋਕਲ ਟੈਲੈਂਟ ਹੈ, ਕਿਸੇ ਵੀ ਰੂਪ ਦੇ ਵਿੱਚ ਹੈ, ਉਹਨੂੰ ਪ੍ਰਮੋਟ ਕਰੋ, ਉਹਨਾਂ ਨੇ ਅੱਗੇ ਵਧਣ, ਉਹ ਬੱਚੇ ਤੁਹਾਡੇ ਮਤਲਬ ਪਤਾ ਲੱਗੇ ਵੀ ਠੀਕ ਹੈ ਆਸਟ੍ਰੇਲੀਆ 'ਚ ਮਾਈਗ੍ਰੇਟ ਹੋਏ ਸੀ, ਉਹਨਾਂ ਨੇ ਇੰਨੀ ਤਰੱਕੀ ਕੀਤੀ ਹੈ, ਦੁਨੀਆ ਦੇ ਵਿੱਚ ਨਾਮ ਕਮਾਉਣ, ਉਹ ਪੈਸਾ ਜਿਹੜਾ ਉੱਥੇ ਲੱਗਣਾ ਚਾਹੀਦਾ।
ਹਾਂ, ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਹੁਤ ਵਧੀਆ ਗੱਲ ਕੀਤੀ। ਤਾਂ ਤੁਸੀਂ ਇੱਥੇ ਕੋਈ ਸੁਝਾਅ ਦੇਣਾ ਚਾਹੋਗੇ ਜੀ ਵੀ?
ਸੁਝਾਅ ਤਾਂ ਦੇਖੋ ਜੀ, ਇਹ ਮਤਲਬ ਜਿਹੜੇ ਆਰਗੇਨਾਈਜ਼ਰਸ ਨੇ ਨਾ, ਜਿੰਨੇ ਵੀ ਆਰਗੇਨਾਈਜ਼ਰ ਨੇ, ਪਹਿਲੀ ਗੱਲ ਤਾਂ ਮੈਂ ਦੇਖਿਆ ਵੀ ਦੋ ਤਿੰਨ ਪ੍ਰੋਗਰਾਮ ਜਾਂ ਚਾਰ ਪ੍ਰੋਗਰਾਮ ਕਰਨ ਤੋਂ ਬਾਅਦ ਆਰਗੇਨਾਈਜ਼ਰਸ ਦੀਆਂ ਵੀ ਅੱਖਾਂ ਖੁੱਲ ਜਾਂਦੀਆਂ ਨੇ।
ਹਾਂ
ਖਾਸ ਤੌਰ ਤੇ ਕੀ ਹੁੰਦਾ ਵੀ ਇਹ ਜਿਹੜੀ ਚੈਨ ਇਸ ਤਰ੍ਹਾਂ ਚੱਲਦੀ, ਸ਼ਾਇਦ ਤੁਹਾਡੀ ਜਾਣਕਾਰੀ ਹੋਏਗੀ ਵੀ ਨੈਸ਼ਨਲ ਲੈਵਲ ਤੇ ਇੱਕ ਆਰਗੇਨਾਈਜ਼ਰ ਹੁੰਦਾ, ਸਪਾਂਸਰ ਕਹਿ ਲਓ, ਉਹ ਸ਼ੋਅ ਸੈੱਲ ਕਰ ਦਿੰਦਾ ਥੱਲੇ ਥੱਲੇ ਜਿਹੜੇ ਜਿਹੜੇ ਖੁੰਬਾਂ ਵਾਂਗੂ ਉੱਗੀਆਂ ਹੋਈਆਂ ਆਰਗੇਨਾਈਜੇਸ਼ਨ ਨੇ, ਜਾਂ ਨਵੀਂ ਨਵੀਂ ਯੰਗ ਪੀੜ੍ਹੀ ਹੈ, ਕਿਸੇ ਨੂੰ ਪ੍ਰਧਾਨ ਬਣਨ ਦਾ ਹੁੰਦਾ, ਕਿਸੇ ਨੂੰ ਸਕੱਤਰ ਬਣਨ ਦਾ ਹੁੰਦਾ ਵੀ ਮੇਰੇ ਵੀ ਸਟੇਜ ਤੋਂ ਨਾਮ ਹੋਵੇ, ਮੇਰੇ ਵੀ ਫੁੱਲ ਜਿਹਾ ਲੱਗਿਆ ਹੋਵੇ ਇੱਥੇ ਕੋਟ ਦੇ ਉੱਤੇ ਤੇ ਤਾੜੀਆਂ ਵੱਜਣ।
ਹਾਂਜੀ, ਹਾਂ, ਸੈੱਲ ਕਰਦਾ, ਬਿਲਕੁਲ। ਹਾਂ,
ਉਹ ਨਵੀਂ ਯੰਗ ਬਲੱਡ ਨੂੰ ਥੋੜਾ ਸ਼ੌਂਕ ਵੀ ਹੁੰਦਾ, ਹੋਣਾ ਵੀ ਚਾਹੀਦਾ, ਕੋਈ ਮਾੜੀ ਗੱਲ ਵੀ ਨਹੀਂ ਹੈ ਇਹਦੇ ਵਿੱਚ।
ਹੁੰਦਾ।
ਲੇਕਿਨ ਉਹ ਇੱਕ ਆਰਗੇਨਾਈਜੇਸ਼ਨ ਬਣਾ ਕੇ ਤਿੰਨ ਜਾਂ ਚਾਰ ਪ੍ਰੋਗਰਾਮ ਕਰਾਉਂਦੇ ਨੇ, ਉਸ ਤੋਂ ਬਾਅਦ ਉਹ ਕਿਤੇ ਨਾ ਕਿਸੇ ਫਾਈਨੈਂਸ਼ੀਅਲੀ ਤੌਰ ਤੇ ਘਾਟੇ 'ਚ ਚਲੇ ਜਾਂਦੇ ਨੇ, ਆਰਗੇਨਾਈਜੇਸ਼ਨ ਵੀ ਘਰੇ ਚੁੱਪ ਹੋ ਕੇ ਬਹਿ ਜਾਂਦੀ ਹੈ।
ਹੂੰ ਬਿਲਕੁਲ।
ਮੇਰੇ ਤਰ੍ਹਾਂ ਜਿਵੇਂ ਮੈਂ ਜ਼ਿਕਰ ਕੀਤਾ ਸੀ ਵੀ ਮੈਂ ਵੀ ਥੀਏਟਰ ਮਤਲਬ ਇੰਡੀਆ ਦੇ ਵਿੱਚ ਹਾਲਾਂਕਿ ਪੈਸਾ ਪੱਲਿਓਂ ਨਹੀਂ ਲੱਗਦਾ ਸੀ, ਇੱਥੇ ਆ ਕੇ ਕਾਫੀ ਪੈਸਾ, ਹੁਣ ਮੈਂ ਰਕਮ ਤਾਂ ਫੇਰ ਕਹੂੰਗਾ ਵੀ ਮੈਂ ਕੀ ਦੱਸਣੀ ਆ, ਵੀ ਪੱਲਿਓਂ ਲੱਗ ਗਿਆ।
ਤੇ ਮੈਂ ਇੱਕ ਗੱਲ ਹੋਰ ਨੋਟ ਕੀਤੀ ਹੈ ਜੀ, ਜਦੋਂ ਸਿੰਗਰ ਏਅਰਪੋਰਟ ਤੇ ਆਉਂਦੇ ਆ, ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਜਾਂਦੇ ਆ ਉਹਨਾਂ ਨੂੰ ਲੈਣ, ਕੀ ਉਹ ਗੱਲ ਕਿਤੇ ਨਾ ਕਿਤੇ ਸਹੀ ਹੈ?
ਬਈ ਨਹੀਂ, ਦੇਖੋ ਉਹ ਉਹਦੇ ਵਿੱਚ ਵੀ ਨਾ ਵੀ ਕਿਸੇ ਦਾ ਮ- ਅਸੀਂ punjabi ਹਾਂ, punjabi ਲੋਕ ਸਾਡੀ ਸਾਡੇ ਕਲਚਰ ਦੇ ਵਿੱਚ, ਸਾਡੀ ਖੂਨ ਦੇ ਵਿੱਚ ਹੈ ਕਿਸੇ ਦੀ ਆਓ ਭਗਤ ਕਰਨਾ, ਕਿਸੇ ਨੂੰ ਮਾਣ ਸਤਿਕਾਰ ਦੇਣਾ, ਕੋਈ ਮਾੜੀ ਗੱਲ ਨਹੀਂ ਮੈਨੂੰ ਨਜ਼ਰ ਆਉਂਦੀ, ਪਰ ਇਹ ਇੰਨੇ ਵੱਡੇ ਪੱਧਰ ਤੇ ਕਿਉਂ ਕੀਤਾ ਜਾਵੇ?
ਹਾਂ ਹਾਂ ਬਿਲਕੁਲ।
ਸਵਾਲ ਇਹ ਹੈ, ਸਵਾਲ ਇਹ ਵੀ ਸਾਡਾ ਜਿਹੜਾ ਮਿਹਨਤ ਦਾ ਪੈਸਾ, ਬਿਜ਼ਨਸਮੈਨਾਂ ਨੇ ਜਿਹੜਾ ਮਿਹਨਤ ਨਾਲ ਪੈਸਾ ਕਮਾਇਆ, ਉਹਨਾਂ ਦੀ ਜੇਬਾਂ ਦੇ ਵਿੱਚੋਂ ਕੱਢ ਕੱਢ ਕੇ ਜੇ ਲਾਉਣਾ ਹੀ ਹੈ ਕਿਸੇ ਚੱਜ ਦੇ ਕੰਮ ਤੇ ਲਾਓ।
ਚੱਜ ਦੇ ਕੰਮ, ਕਿਉਂਕਿ ਇੱਥੇ ਇੱਕ ਆਪਣਾ ਬਾਈ ਹੈਗੇ ਆ ਜੱਸੜ ਸਾਹਿਬ, ਉਹ ਅੱਜ ਕੱਲ੍ਹ ਇੱਕ ਸੰਸਥਾ ਬਣਾਈ ਆ ਉਹਨਾਂ ਨੇ ਤੇ ਉਹ ਪੈਸਾ ਇਕੱਠਾ ਕਰਦੇ ਆ ਜੀ, ਤੇ ਉਹ ਇਕੱਠਾ ਪਤਾ ਹੀ ਕਾਹਦੇ ਲਈ ਕਰਦੇ ਆ? ਰੱਬ ਨਾ ਕਰੇ ਇੱਥੇ ਕੋਈ ਹੈਪਨ ਹੋ ਗਈ, ਕੋਈ ਬੱਚਾ, ਕੋਈ ਬੁੱਢਾ, ਕੋਈ ਵੀ ਮਰ ਗਿਆ ਨਾ, ਤਾਂ ਉਹਨਾਂ ਦੀ ਬੋਡੀ ਇੰਡੀਆ ਭੇਜਣ ਲਈ ਨਾ ਇੱਥੋਂ ਬਹੁਤ ਪੈਸਾ ਲੱਗਦਾ ਜੀ, ਲੱਗਦਾ ਹੀ।
ਹੁਣ ਤੁਸੀਂ ਗੱਲ ਤਾਂ ਸ਼ੁਰੂ ਕਰ ਦਿੱਤੀ ਆ, ਹੁਣ ਇਹ ਪਾਰਟਿਕੂਲਰ, ਚਲੋ ਤੁਸੀਂ ਤਾਂ ਇੱਕ ਨਾਮ ਲੈ ਲਿੱਤਾ, ਮੈਂ ਇਸ ਮੰਚ ਤੋਂ ਕਿਸੇ ਦਾ ਨਾਮ ਤਾਂ ਨਹੀਂ ਲੈਣਾ ਚਾਹੂੰਗਾ।
ਹਾਂਜੀ ਹਾਂਜੀ।
ਹੋਰ ਬਹੁਤ ਸਾਰੀਆਂ ਬਹੁਤ ਸਾਰੇ ਇਨਸਾਨ ਨੇ ਜਿਹੜਾ ਕੰਮ ਕਰ ਰਹੇ ਨੇ। ਮੈਂ ਖੁਦ ਮਤਲਬ ਇੱਕ ਦੋਸਤ ਹੈ ਬ੍ਰਿਸਬੇਨ ਚ ਬੈਠਾ ਹੈ, ਮੈਂ ਨਾਮ ਨਹੀਂ ਲਵਾਂਗਾ, ਫਿਰ ਵੀ ਇੱਥੇ ਜਿਹੜੀਆਂ ਦੋ ਤਿੰਨ ਡੈ- ਮਤਲਬ ਡੈੱਡ ਬੋਡੀ ਸੀ, ਉਹਨਾਂ ਨੂੰ ਉਹਨਾਂ ਦੇ ਨਾਲ ਕੰਟੈਕਟ ਕਰਾਇਆ ਤੇ ਉਹਨਾਂ ਨੇ ਭੇਜਣ ਦਾ ਪ੍ਰਬੰਧ ਕੀਤਾ।
ਹੂੰ ਹੂੰ
ਉਹ ਕੀ ਕਰਦੇ ਨੇ, ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ ਵੀ ਭਾਈ ਵੀਹ ਹਜ਼ਾਰ ਡਾਲਰ ਖਰਚਾ ਹੁੰਦਾ ਟੋਟਲ, ਵੀ ਸਾਰੇ ਜਣੇ ਦਿਓ, ਤੇ ਕਿਸੇ ਦੀ ਮੈਨੂੰ ਨਹੀਂ ਦੱਸਦਾ ਵੀ ਕਿਸੇ ਦੀ ਪੰਜਾਹ ਸੌ ਤੋਂ ਵੱਧ ਕੰਟਰੀਬਿਊਸ਼ਨ ਹੁੰਦੀ ਹੈ, ਤੇ ਇਹਨਾਂ ਇਹੋ ਜਿਹੇ ਪ੍ਰੋਗਰਾਮਾਂ ਦੇ ਉੱਤੇ ਪੰਜ ਹਜ਼ਾਰ ਦਸ ਹਜ਼ਾਰ ਡਾਲਰ ਦੇ ਨਾਲ ਬੜੇ ਬੈਠੇ ਨੇ, ਜਦੋਂ ਕਿ ਕੋਈ ਬੈਨੀਫਿਟ ਵੀ ਨਹੀਂ ਹੋਣਾ ਉਹਦੇ ਚੋਂ, ਸਿਰਫ ਇੱਕ ਚੌਧਰ।
ਹਾਂ ਹਾਂ। ਹੂੰ ਬਿਲਕੁਲ ਜੀ। ਨਾ।
ਹੁਣ ਉਹਦੇ 'ਚ ਇੱਕ ਬੜਾ ਵੱਡਾ ਕੁਐਸਚਨ ਇਹ ਹੈ ਵੀ ਮੂਹਰਲੀਆਂ ਕਤਾਰਾਂ ਤੇ ਬੈਠਣ ਵਾਲੇ, ਸਾਰੇ ਨਹੀਂ ਮੈਂ ਕਹਿੰਦਾ, ਮੂਹਰਲੀਆਂ ਕਤਾਰਾਂ ਦੇ ਵਿੱਚ ਪੈਸੇ ਦੇ ਕੇ ਇੱਜ਼ਤ ਬਣਾਉਣ ਵਾਲੇ ਲੋਕ ਨੇ, ਤੇ ਪੈਸਾ ਵੀ ਹੁਣ ਕੀ ਕਹੀਏ ਮਾਨ ਸਾਹਿਬ, ਇਹ ਮਤਲਬ ਕੀ ਕਹਿੰਦੇ ਵੀ ਆਪਣੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਗੱਲ ਕਰਨ ਲੱਗਿਆਂ ਵੀ ਪੈਸਾ ਵੀ ਜੇ ਉਹਨਾਂ ਦੀ ਡੀਪਲੀ ਜਾ ਕੇ ਵੇਖੀਏ ਨਾ, ਪੁੱਠੇ ਸਿੱਧੇ ਤਰੀਕੇ ਨਾਲ ਸਾਡੇ ਆਪ ਦੇ ਹੀ ਬੱਚਿਆਂ ਦਾ ਖੂਨ ਨਿਚੋੜ ਨਿਚੋੜ ਕੇ ਉਹਨਾਂ ਨੇ ਇਕੱਠਾ ਕੀਤਾ, ਤੇ ਉਹ ਇਹੋ ਜਿਹੇ ਪ੍ਰੋਗਰਾਮਾਂ ਤੇ ਦੇ ਕੇ, ਉਹ ਸਿੰਗਰਾਂ ਨੂੰ ਦੇ ਕੇ, ਇਹ ਪੂਰੀ ਦੀ ਪੂਰੀ ਚੈਨ ਹੈ, ਜਿਹਦੇ ਜਿਹਦੇ ਵੀ ਮੂੰਹ 'ਚ ਜਾ ਰਿਹਾ ਉਹ ਪੈਸਾ, ਕਿਤੇ ਨਾ ਕਿਤੇ ਉਹ ਇਸ ਇਸ ਚੀਜ਼ ਦੇ ਭਾਗੀਦਾਰ ਬਣ ਜਾਂਦੇ ਨੇ ਵੀ ਇਹ ਗਲਤ ਤਰੀਕੇ ਨਾਲ ਇਕੱਠਾ ਕੀਤਾ ਹੋਇਆ ਪੈਸਾ।
ਹੂੰ ਹਾਂ। ਹੂੰ
ਸਾਰੇ ਨਹੀਂ ਹੈ, ਫਿਰ ਮੈਂ ਕਹੂੰਗਾ ਸਾਰੇ ਬਿਜ਼ਨਸਮੈਨ ਇਸ ਤਰ੍ਹਾਂ ਦੇ ਨਹੀਂ ਹੈ, ਲੇਕਿਨ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਕੇ ਜਿਹੜੀਆਂ ਉਹ ਸਾਰਾ ਜਿਹੜਾ ਨਾ ਇਹਨਾਂ ਕੰਮਾਂ ਤੇ ਤੇ ਮੁੱਲ ਦੀ ਇੱਜ਼ਤ ਖਰੀਦਦੇ ਨੇ।
ਹੂੰ ਸਾਰੇ ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ। ਹੂੰ ਖਰੀਦਦੇ ਹਾਂ, ਬਿਲਕੁਲ ਜੀ।
ਮੈਂ ਇੱਕ ਨਾ ਕਿਸੇ ਬਿਜ਼ਨਸਮੈਨ ਕੋਲੇ ਚਲਿਆ ਗਿਆ ਉਹਨਾਂ ਦੇ ਦਫ਼ਤਰ ਦੇ ਵਿੱਚ, ਉਹਨੇ ਮੈਨੂੰ ਨਾ ਉਹ ਜਿਹੜੀਆਂ ਜਿਹੜੀਆਂ ਫੋਟੋਜ਼ ਆਮ ਤੌਰ ਤੇ ਸਟੇਜ ਤੇ ਉਹ ਦੋ ਢਾਈ ਡਾਲਰ ਦਾ ਇੱਕ ਫਲੈਰ ਜਿਹਾ ਹੁੰਦਾ, ਤੇ ਉਸ ਤੋਂ ਬਾਅਦ ਪੰਜ ਸੱਤ ਡਾਲਰ ਦਾ ਫਰੇਮ ਹੁੰਦਾ ਜਿਹਦੇ ਵਿੱਚ ਪਾ ਕੇ ਉਹ ਸਟੇਜ ਤੇ ਕਲਾਕਾਰ ਕੋਲੋਂ ਦਵਾ ਦਿੰਦੇ ਨੇ।
ਹਾਂਜੀ।
ਉਹ ਮੈਂ ਦੇਖਿਆ ਉੱਥੇ ਉਹਦੇ ਕੋਲ ਤੀਹ ਚਾਲੀ ਪਈਆਂ ਹੋਈਆਂ ਸੀ।
ਹਾਂ।
ਉਹ ਕਹਿੰਦਾ ਸੀ ਜੇ ਉਹਨਾਂ ਨੂੰ ਮੈਂ ਸੈੱਲ ਕਰਨ ਤੇ ਲਵਾਂ ਤੇ ਪੰਜਾਹ ਡਾਲਰ ਨਹੀਂ ਵੱਟੇ ਜਾਣੇ ਮੇਰੇ ਦੇ, ਲੇਕਿਨ ਇਹ ਸਾਰੀਆਂ ਲੈਣ ਪਿੱਛੇ ਮੈਂ ਹੁਣ ਤੱਕ ਪੰਜਾਹ ਹਜ਼ਾਰ ਡਾਲਰ ਦੇ ਚੁੱਕਾ।
ਦੇ ਚੁੱਕੇ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਇਸ ਗੱਲ 'ਚ ਕੋਈ ਦੋ ਰਾਏ ਵੀ ਨਹੀਂ ਹੈ। ਪਰ ਮੈਨੂੰ ਇਹ ਸਮਝ ਆਈ ਵੀ ਮੈਨੂੰ ਉਹਦੀ ਉਹਦੀ ਬੁੱਧੀ ਤੇ ਵੀ ਤਰਸ ਆਇਆ, ਉਹਨੂੰ ਹਾਸਾ ਵੀ ਆਇਆ ਵੀ ਇਹ ਸਿੰਗਰਸ ਨਾਲ ਸਿਰਫ ਫੋਟੋਆਂ ਖਿਚਾਉਣ ਪਿੱਛੇ ਵੀ ਤੂੰ ਇੰਨਾ ਪੈਸਾ ਲਾਤਾ, ਜੀ ਇਹੀ ਪੈਸਾ ਕਿਸੇ ਕਮਿਊਨਿਟੀ ਦੀ ਸੇਵਾ ਵਾਸਤੇ।
ਹੂੰ ਹਾਂ।
ਅਸੀਂ ਉਸ ਮੁਲਕ ਨੂੰ ਬਿਲੋਂਗ ਕਰਦੇ ਹਾਂ ਮਾਨ ਸਾਹਿਬ, ਜਿੱਥੇ ਸ਼ਾਮ ਨੂੰ ਤਕਰੀਬਨ ਪੱਚੀ ਪਰਸੈਂਟ ਆਬਾਦੀ ਭੁੱਖੀ ਸੌਂਦੀ ਹੈ, ਇੱਕ ਵਕਤ ਦਾ ਖਾਣਾ ਉਹਨਾਂ ਕੋਲੇ।
ਬਿਲਕੁਲ ਜੀ, ਬਿਲਕੁਲ। ਹੂੰ।
ਅਸੀਂ ਜੇ ਵਾਕਿਆ ਹੀ ਕੁਝ ਕਰਨਾ ਚਾਹੁੰਦੇ ਹਾਂ, ਕੁਝ ਸਮਾਜ ਵਾਸਤੇ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਉੱਥੇ ਕਰੀਏ
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਰੱਜੇ ਹੋਏ ਨੂੰ ਨਾ ਰਜਾਓ, ਹਨਾ, ਵੀ ਉਹਨੂੰ ਦਿਓ ਜਿੱਥੇ ਇਹਦੀ ਲੋੜ ਹੈ, ਜਿਹਨੂੰ ਭੁੱਖ ਹੈ।
ਨਾ।
ਮਤਲਬ ਉਹ ਤਾਂ ਉਹੀ ਗੱਲ ਹੋ ਗਈ ਜੀ ਵੀ ਕਿ ਰੱਜੀ ਹੋਈ ਮੈਂਸ ਵਿੱਘੇ ਦਾ ਜਾਲਾ, ਹਨਾ।
ਹੁਣ ਇੱਥੇ ਵੀ ਤੁਸੀਂ ਦੇਖੋ, ਇੱਥੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਹੋਮਲੈਸ ਨੇ, ਇੱਥੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਕੋਲੇ ਰੋਟੀ ਦਾ ਸ਼ਾਮ ਨੂੰ ਪ੍ਰੋਬਲਮ ਹੁੰਦੀ ਹੈ।
ਹਾਂਜੀ। ਹਾਂ। ਹੁੰਦੀ ਹੈ।
ਜੇ ਵਾਕਿਆ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਉਹਨਾਂ ਵਾਸਤੇ ਇੱਕ ਫਿਕਸ ਅਰੇਂਜਮੈਂਟ ਕਰੋ।
ਹੂੰ।
ਚੈਰਿਟੀ 'ਚ ਪੈਸਾ, ਅਜਿਹੀ ਚੈਰਿਟੀ ਜਿਹਦੇ 'ਚ ਵਾਕਿਆ ਹੀ ਭਲਾ ਲੋਕ ਭਲਾਈ ਦੇ ਕੰਮ ਵਾਸਤੇ ਲੱਗ ਰਿਹਾ। ਇਹ ਸਿੰਗਰਸ ਦੇ ਜੇਬਾਂ ਭਰੀ ਜਾਣੀਆਂ, ਇਹਨਾਂ ਨੂੰ ਪੈਸੇ ਦਿੱਤੀ ਜਾਣੇ। ਵਨਸ ਇਨ ਈਅਰ ਕੋਈ ਅੱਛਾ ਸਿੰਗਰ ਬੁਲਾਓ, ਸਾਰੇ ਜਣੇ ਇਕੱਠੇ ਹੋ ਕੇ, ਜਿੰਨੀਆਂ ਵੀ ਸੰਸਥਾਵਾਂ ਖੁੰਬਾਂ ਵਾਂਗੂ ਗਈਆਂ ਹੋਈਆਂ ਨੇ, ਕਦੀ ਕੋਈ ਬੁਲਾ ਰਿਹਾ, ਕਦੀ ਕੋਈ ਬੁਲਾ ਰਿਹਾ, ਇਹਨਾਂ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ।
ਹਾਂ।
ਨੌਜਵਾਨ ਪੀੜ੍ਹੀ ਨੂੰ ਸੋਚਣਾ ਚਾਹੀਦਾ ਵੀ ਤੁਸੀਂ ਮਿਹਨਤਾਂ ਨਾਲ ਪੈਸਾ ਕਮਾ ਰਹੇ ਹੋ, ਆਪਦੇ ਹੀ ਦੋਸਤਾਂ ਮਿੱਤਰਾਂ ਦੀਆਂ ਜੇਬਾਂ 'ਚੋਂ ਪੈਸਾ ਕੱਢ ਕੇ ਤੁਸੀਂ ਉਹਨਾਂ ਸਿੰਗਰਾਂ ਦੀ ਜੇਬ 'ਚ ਪਾ ਰਹੇ ਹੋ, ਜੋ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਿਲਕੁਲ ਗਲਤ ਹੈ, ਇਖਲਾਕੀ ਤੌਰ ਤੇ ਵੀ ਗਲਤ ਹੈ ਤੇ ਫਾਈਨੈਂਸ਼ੀਅਲੀ ਤੌਰ ਤੇ ਗਲਤ ਤਾਂ ਹੈਗਾ ਹੀ ਹੈਗਾ।
ਬਿਲਕੁਲ। ਹੂੰ। ਉਹ ਉਹ ਤੋਂ ਬਾਅਦ ਇਹਨਾਂ ਦੇ ਨਖਰੇ ਵੀ ਚੱਕਦੇ ਆ ਜੀ, ਅਸੀਂ ਇਸ ਰੈਸਟੋਰੈਂਟ ਹੋਟਲ 'ਚ ਰਹਿਣਾ, ਅਸੀਂ ਇਹ ਖਾਣਾ, ਅਸੀਂ ਉਹ ਖਾਣਾ ਬਾਰੇ।
ਦੇਖੋ ਮਾਨ ਸਾਹਿਬ, ਹੁਣ ਦੇਖੋ ਨਾ, ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਆਪਾਂ ਗੱਲਾਂ ਤਿੱਖੀਆਂ ਤਿੱਖੀਆਂ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ ਸਾਰੇ, ਪਰ ਉਹਦੇ 'ਚ
ਨਹੀਂ, ਪਤਾ ਵੀ ਕੀ ਹੈ, ਜੇ ਇੱਕ ਦੋ ਚਾਰ ਦਿਲ ਟੁੱਟਣ ਦੇ ਨਾਲ ਆਪਣੀ ਕਮਿਊਨਿਟੀ ਦੇ ਵਿੱਚ ਇਹ ਗੱਲ ਆਪਾਂ ਫੈਲਾ ਸਕੀਏ ਨਾ ਕਿ ਦੋਸਤੋ ਆਪਣਾ ਪੈਸਾ ਉੱਥੇ ਖਰਚੋ ਜਾਂ ਉੱਥੇ ਦਿਓ ਜਿੱਥੇ ਉਹਦੀ ਅਸਲੀ ਜ਼ਰੂਰਤ ਹੈ, ਅਸਲੀ ਕਦਰ ਹੈ। ਹੁਣ ਰੱਜੇ ਹੋਏ ਨੂੰ ਰਜਾਣਾ ਕੋਈ ਸਿਆਣਪ ਦੀ ਗੱਲ ਨਹੀਂ ਹੈ।
ਦੇਖੋ ਸਿੰਗਰਸ ਜਿਹੜੇ ਇੱਥੇ ਆਉਂਦੇ ਨੇ ਨਾ, ਜੰਮ ਜੰਮ ਆਉਣ, ਠੀਕ ਹੈ ਨਾ, ਸਾਡੇ ਆਪਦੇ ਹੀ ਬੱਚੇ ਨੇ ਉਹ, ਲੇਕਿਨ ਉਹਨਾਂ ਨੂੰ ਵੀ ਸੋਚਣਾ ਚਾਹੁੰਦਾ ਚਾਹੀਦਾ ਹੈ ਕਿ ਜਿਹੜੀ ਇੱਥੋਂ ਦੀ ਕਮਿਊਨਿਟੀ ਆ, ਜੇ ਕੋਈ ਸੰਸਥਾ ਹੈ, ਤੇ ਘੱਟੋ ਘੱਟ ਕੁਝ ਉਹਨਾਂ ਨੂੰ ਦੇ ਕੇ ਜਾਣ, ਠੀਕ ਹੈ ਨਾ।
ਹਾਂ। ਹੂੰ। ਦੇ ਕੇ ਜਾਣ, ਬਿਲਕੁਲ ਬਿਲਕੁਲ।
ਸਾਰੇ ਦਾ ਸਾਰਾ ਪੈਸਾ ਇਕੱਠਾ ਕਰਕੇ ਬੋਰੀ 'ਚ ਪਾ ਕੇ ਵਾਪਸ ਨਾ ਲੈ ਜਾਣ, ਉਹ ਕੁਛ ਨਾ ਕੁਛ ਕੰਟਰੀਬਿਊਟ ਕਰਕੇ ਜਾਣ।
ਹਾਂ। ਹਾਂ।
ਇੱਥੇ ਤਾਂ ਮੈਂ ਇਹ ਦੇਖਿਆ ਵੀ ਜੌਬ ਕ੍ਰੀਏਟ ਵੀ ਨਹੀਂ ਹੋ ਰਹੀਆਂ ਜ਼ਿਆਦਾ।
ਬਿਲਕੁਲ ਨਹੀਂ ਹੋ ਰਹੀ ਹੈ ਜੀ।
ਇਹ ਇਸ ਚੀਜ਼ ਨਾਲ ਕੋਈ ਜ਼ਿਆਦਾ ਜੌਬ ਕ੍ਰੀਏਟ, ਦਸ ਪੰਦਰਾਂ ਬੰਦੇ ਸਿਕਿਉਰਿਟੀ ਵਾਲੇ ਜਾਂ ਕੋਈ ਦੋ ਚਾਰ ਮਾਈਕ ਸਾਊਂਡ ਵਾਲੇ ਜਿਹੜੇ, ਇਹਨਾਂ ਨੂੰ ਜੌਬ ਮਿਲਦੀ ਹੈ, ਕੋਈ ਜੌਬ ਵੀ ਨਹੀਂ ਕ੍ਰੀਏਟ ਹੁੰਦੀ।
ਮੈਂ ਸਰ ਹੈਰਾਨ ਹੈ ਇਸ ਟਾਈਮ, ਤੁਸੀਂ ਬਲੀਵ ਨਹੀਂ ਕਰੋਗੇ, ਰਿਸੈਸ਼ਨ ਦਾ ਟਾਈਮ ਹੈ, ਠੀਕ ਹੈ, ਰਿਸੈਸ਼ਨ 'ਚ ਕੌਣ ਜੂਝ ਰਿਹਾ ਜੀ? ਮੇਰੇ ਵਰਗੇ ਛੋਟੇ ਮੋਟੇ ਬਿਜ਼ਨਸਮੈਨ, ਠੀਕ ਹੈ।
ਬਿਜ਼ਨਸਮੈਨ ਜੂਝ ਰਹੇ ਸਾਰੇ।
ਅਸੀਂ ਥੋੜ੍ਹਾ ਬਹੁਤਾ ਕਮਾਉਂਦੇ ਹਾਂ, ਫਿਰ ਵੀ ਅਸੀਂ ਇਹ ਚਾਹੁੰਦੇ ਕਿ ਅਸੀਂ ਆਪਣੀ ਕਮਿਊਨਿਟੀ ਦੀ ਹੈਲਪ ਕਰੀਏ।
ਵੀ ਹੁਣ ਕਿਸੇ ਦੇ ਆਪਾਂ ਅੰਦਰ ਨੂੰ ਨਹੀਂ ਟਟੋਲ ਕੇ ਨਹੀਂ ਦੇਖ ਸਕਦੇ, ਫਰੋਲ ਕੇ ਨਹੀਂ ਦੇ ਸਕਦੇ।
ਬਿਲਕੁਲ ਜੀ, ਬਿਲਕੁਲ।
ਹੋ ਸਕਦਾ ਉਹ ਕੰਟਰੀਬਿਊਟ ਕਰ ਰਿਹਾ ਹੋਵੇ ਕਿਸੇ ਨਾ ਕਿਸੇ ਪੱਧਰ ਤੇ, ਲੇਕਿਨ ਜਿਸ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੈ, ਠੀਕ ਹੈ ਨਾ, ਉਹ ਕਿਸੇ ਦੀ ਪਰਸਨਲ ਆਪਾਂ ਉਹਦੇ 'ਚ ਨਹੀਂ ਜਾਂਦੇ, ਪਰ ਲੇਕਿਨ ਆਰਗੇਨਾਈਜ਼ਰਸ ਨੇ ਜਿਹੜੇ, ਉਹਨਾਂ ਨੂੰ ਇਸ ਵਿਸ਼ੇ ਤੇ ਸੋਚਣਾ ਪੈਣਾ ਹੈ, ਇਹ ਕਦੋਂ ਤੱਕ ਤੁਸੀਂ ਆਪਣੇ ਆਪ ਨੂੰ ਹੀ ਲੁਟਾਈ ਜਾਓਗੇ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਹੀ ਬਿਜ਼ਨਸ ਨੂੰ ਤੁਸੀਂ ਇੱਥੇ ਲੁੱਟ ਲੁੱਟ ਕੇ, ਲੁੱਟ ਸ਼ਬਦ ਵੀ ਸ਼ਾਇਦ ਮੈਨੂੰ ਲੱਗਦਾ ਵੀ ਹਲਕਾ ਸ਼ਬਦ ਹੈ, ਉਹਨਾਂ ਕੋਲ ਖੋਹ ਖੋਹ ਕੇ ਪੈਸਾ ਤੁਸੀਂ, ਕਿਉਂਕਿ ਜਿਹੜਾ ਜਿੰਦੇ ਵੀ ਜਿਸ ਵੀ ਕਾਊਂਟਰ ਤੇ ਤੁਸੀਂ ਜਾਂਦੇ ਹੋ, ਉਹ ਤੁਹਾਡੇ ਮੂੰਹ ਲਿਹਾਜ਼ ਨੂੰ ਤੁਹਾਡਾ ਦੋਸਤ ਮਿੱਤਰ ਸਮਝ ਕੇ ਤੁਹਾਨੂੰ ਕੁਝ ਦੇ ਰਿਹਾ।
ਹੂੰ। ਹਾਂ। ਹੂੰ। ਬਿਲਕੁਲ ਜੀ, ਬਿਲਕੁਲ।
ਉਹਨਾਂ ਕੋਲੋਂ ਤੁਸੀਂ ਕਰਕੇ ਇਕੱਠਾ ਕਿਸੇ ਕੰਮ ਦਾ ਨਹੀਂ ਹੈ, ਨਾ ਤਾਂ ਉਹ ਬੋਲੀ ਦੀ ਸੇਵਾ ਹੋ ਰਹੀ ਹੈ, ਨਾ ਉਹ ਸੱਭਿਆਚਾਰ ਦੀ ਸੇਵਾ ਹੋ ਰਹੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ, ਤੁਹਾਡੇ ਬੱਚੇ ਜਿਹੜੇ ਤੁਹਾਡੇ ਕੱਲ੍ਹ ਦਾ ਭਵਿੱਖ ਨੇ, ਉਸ ਪ੍ਰੋਗਰਾਮ 'ਚ ਪਹੁੰਚ ਨਹੀਂ ਕਰ ਰਹੇ, ਨਾ ਹੀ ਉਹਨਾਂ ਦਾ ਕੋਈ ਇੰਟਰਸਟ ਹੈ, ਨਾ ਹੀ ਇਸ ਬੋਲੀ ਨਾਲ, ਇਸ ਸੱਭਿਆਚਾਰ ਨਾਲ।
ਹੂੰ।
ਅਸੀਂ ਉਹਨੂੰ ਐਜ ਏ ਸਬਜੈਕਟ ਤਾਂ ਉਹਨੂੰ ਦੇ ਸਕਦੇ ਹਾਂ, ਪਰ ਇੱਥੋਂ ਦਾ ਸੱਭਿਆਚਾਰ, ਇੱਥੋਂ ਦੀ ਬੋਲੀ ਉਹਨਾਂ ਤੇ ਹਾਵੀ ਹੋਏਗੀ ਤੇ ਹੋਣੀ ਹੈ ਹਰ ਹਾਲਤ ਦੇ ਵਿੱਚ।
ਬਿਲਕੁਲ।
ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਸੋ ਅੰਤ ਵਿੱਚ ਇਹੀ ਮੈਂ ਸਾਰੇ ਦਰਸ਼ਕਾਂ ਨੂੰ ਵੀ ਤੇ ਸਾਰੇ ਪ੍ਰਬੰਧਕਾਂ, ਆਰਗੇਨਾਈਜ਼ਰਸ ਨੂੰ ਵੀ ਬੇਨਤੀ ਹੈ ਸਾਡੀ ਇਹ Vichar Manch ਦੇ ਮੰਚ ਤੋਂ ਵੀ ਭਾਈ ਸੋਚੋ, ਹਰ ਹਫਤੇ ਇੱਕ ਸਿੰਗਰ ਨੂੰ ਨਾ ਬੁਲਾਇਆ ਜਾਵੇ।
ਹੂੰ ਬਿਲਕੁਲ ਜੀ। ਹੂੰ ਬਿਲਕੁਲ।
ਜੇ ਬੁਲਾਉਣਾ ਹੀ ਹੈ ਤੇ ਤੁਸੀਂ ਟਿਕਟਾਂ ਰੱਖੋ, ਨਿਰੋਲ ਟਿਕਟਾਂ, ਪਤਾ ਵੀ ਲੱਗ ਜਾਊਗਾ ਦਰਸ਼ਕਾਂ ਦੇ ਵਿੱਚ ਉਹਦੀ ਕਿੰਨੀ ਕੁ ਇਮੇਜ ਹੈ, ਕਿੰਨੀ ਕੁ ਪਹੁੰਚ ਹੈ। ਸਪਾਂਸਰਾਂ ਕੋਲੋਂ ਪੈਸੇ ਇਕੱਠੇ ਕਰ ਕਰਕੇ ਨਾ ਦਿਓ। ਸਪਾਂਸਰਸ ਨੂੰ ਵੀ ਚਾਹੀਦਾ ਹੈ ਵੀ ਭਾਈ ਲਗਾਤਾਰ ਮੂੰਹ ਲਿਹਾਜ਼ ਤੋਂ ਗੁਰੇਜ਼ ਕੀਤਾ ਜਾਵੇ ਤੇ ਸਾਡੇ ਲੋਕਲ ਜਿਹੜਾ ਟੈਲੈਂਟ ਹੈ ਇਹ ਪੈਸਾ ਉਹਨਾਂ ਤੇ ਲਾਇਆ ਜਾਵੇ, ਉਹ ਕਿਸੇ ਵੀ ਫੀਲਡ ਦਾ ਭਾਵੇਂ ਲੋਕਲ ਟੈਲੈਂਟ, ਉਹਨਾਂ ਤੇ ਪੈਸਾ ਲਾ ਕੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ।
ਹੂੰ ਉਹਨਾਂ ਤੇ ਲਾਇਆ, ਬਿਲਕੁਲ। ਜਾਂ ਜਵਾਕਾਂ ਦੀ ਖੇਡਾਂ ਆਰਗੇਨਾਈਜ਼ ਕਰ ਸਕਦੇ ਹਾਂ ਜੀ ਆਪਾਂ, ਹਨਾ?
ਕੁਝ ਵੀ ਦੇਖੋ, ਹਰ ਤਰ੍ਹਾਂ ਕਲਾ ਦੇ ਵਿੱਚ ਸੈਂਕੜੀ ਫੀਲਡਸ ਨੇ, ਉਹਨਾਂ ਨੂੰ ਤੁਸੀਂ ਪ੍ਰਮੋਟ ਕਰੋ, ਇਹ ਪੈਸਾ ਉਹਨਾਂ ਤੇ ਲਾਓ, ਸਾਡੇ ਆਪਣੇ ਬੱਚਿਆਂ ਨੂੰ ਪ੍ਰਮੋਟ ਕਰੋ।
ਤੇ ਹੂੰ ਬਹੁਤ ਜ਼ਿਆਦਾ।
ਸਾਡੀ ਛੋਟੀ ਜਿਹੀ ਕਮਿਊਨਿਟੀ ਹੈ ਬਾਹਰਲੇ ਮੁਲਕਾਂ 'ਚ ਆ ਕੇ ਬੈਠੀ ਹੋਈ, ਜਿਨ੍ਹਾਂ ਤੋਂ ਸਾਨੂੰ ਲਾਹਾ ਮਿਲ ਸਕੇ, ਜਿਨ੍ਹਾਂ ਦੇ ਨਾਲ ਸਾਡਾ ਨਾਮ ਰੋਸ਼ਨ ਹੋ ਸਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਸੋ ਇਹਨਾਂ ਹੀ ਵਿਚਾਰਾਂ ਦੇ ਨਾਲ ਮਾਨ ਸਾਹਿਬ
ਹਾਂਜੀ ਦੋਸਤੋ, ਲਓ ਜੀ, ਮੈਨੂੰ ਪਤਾ ਜਿਹੜਾ ਅੱਜ ਦਾ ਟੌਪਿਕ ਸੀਗਾ ਇਹ ਥੋੜਾ ਤਿੱਖਾ ਸੀ, ਸਾਡੀਆਂ ਗੱਲਾਂ ਦਾ ਕਈਆਂ ਨੂੰ ਗੁੱਸਾ ਵੀ ਲੱਗਣਾ, ਜਿਨ੍ਹਾਂ ਨੂੰ ਗੁੱਸਾ ਲੱਗਣਾ ਉਹਨਾਂ ਤੋਂ ਅਸੀਂ ਪਹਿਲਾਂ ਹੀ ਸੌਰੀ ਮੰਗਦੇ ਹਾਂ ਜੀ।
ਤਿੱਖਾ ਸੀ,
ਤੇ ਜਿਨ੍ਹਾਂ ਨੂੰ ਸਾਡਾ ਪਿਆਰਾ ਲੱਗਿਆ ਵੀ ਸਾ ਤੇ ਜਿਨ੍ਹਾਂ ਨੂੰ ਸਾਡੀ ਗੱਲ ਨਾਲ ਸਹਿਮਤ ਹੈ ਦੋਸਤੋ, ਕਮੈਂਟ ਜ਼ਰੂਰ ਕਰਿਓ।
ਮਾਫੀ ਮੰਗ ਲੈਂਦੇ ਹਾਂ, ਕੋਈ ਚੱਕਰ ਨਹੀਂ ਹੈ।
ਜੇਕਰ ਕੋਈ ਵੀਰ ਇਹਨਾਂ ਦੇ ਪੱਖ ਦੇ ਵਿੱਚ ਆਪਣੀ ਗੱਲ ਰੱਖਣਾ ਚਾਹੁੰਦਾ, ਪਲੀਜ਼ Vichar Manch ਤੇ ਆਓ, ਨਾਲੇ ਚਾਹ ਪੀਵਾਂਗੇ, ਨਾਲੇ ਚਰਚਾ ਕਰਾਂਗੇ ਜੀ। ਜੇਕਰ ਇਹਨਾਂ ਦੇ ਪੱਖ ਦੀ ਕੋਈ ਗੱਲ ਕਰਨਾ ਚਾਹੁੰਦਾ, ਅਸੀਂ ਵੀ ਸੁਣਾਂਗੇ ਵੀ ਬਿਲਕੁਲ, ਤੇ ਸਾਰੀ ਕਮਿਊਨਿਟੀ ਸੁਣੂਗੀ ਵੀ ਹਾਂਜੀ ਕਲਾਕਾਰਾਂ ਦੇ ਆਉਣ ਦਾ ਇਹ ਵੀ ਫਾਇਦਾ ਹੁੰਦਾ। ਠੀਕ ਹੈ ਜੀ sir, thank you so much. ਤੁਹਾਡਾ ਸਿਰਫ ਤੁਹਾਡੇ ਲਈ Vichar Manch. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।